ਹੋ ਟਲ ਗੁਰ ਸੇਵੀਐ ਅਹਨ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਐ ਸਿਫਤ ਖਸਾਮ ਦੀ ਨੂਰ ਅਰਸੋਂ ਕੋਰਸੋਂ ਚਟੀ ਤੋ ਤੇ ਦਿੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਸਜਣ ਸੱਚੇ ਪਾਤਸ਼ਾਹ ਹੁਸਰ ਸਾਹੰਦੇ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵਿਸਾ ਸਜਣ ਸਚਾ ਪਾਤਿ ਸਾਹ ਹਿਰਸਾਂ ਦੇ ਜਿਸ ਪਾਸ ਬਹਿਠਿਆ ਸੋਹੀਐ ਸਵਨਾ ਦਾ ਵੀ ਸਾਹ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾਏ ਮਨ ਆਨੰਦ ਹੈ ਜੀਓ ਸਾਚੂ ਸਾਚ ਨਾਉ ਗੁਣ ਗੋਬਿੰਦ ਹੈ ਜੀਓ ਜੀਵਾ ਤੇਰੇ ਨਾਏ ਮਨ ਆਨੰਦ ਹੈ ਜੀਓ ਸਾਚੂ ਸਾਚ ਨਾਉ ਗੁਣ ਗੋਵਿੰਦ ਹੈ ਜੀਓ ਗੁਰ ਗਿਆਨ ਅਪਾਰ ਸਿਰਜਣਹਾਰ ਜਿਨ ਸਿਰ ਜੀਤ ਨ ਗੋਈ ਪਰਵਾਣਾ ਆਇ ਹੁਕਮ ਪਠਾਇ ਕੀਰਨ ਸਕੈ ਕੋਈ ਆਪੇ ਕਰ ਵੇਖੈ ਸਿਰ ਸਿਰ ਲੇਖੈ ਆਪੇ ਸੂਰਤ ਬੁਝਾਈ ਨਾਨਕ ਸਾਹਿਬ ਅਗਮ ਅਗੋਚਰ ਜੀਵਾ ਸਚੀ ਨਾਈ ਤੁਮ ਸਰ ਅਵਰ ਨ ਕੋਈ ਆਇਆ ਜਾਏ ਸੀ ਜੀਓ ਹੋਕਮੀ ਹੋਏ ਨਵੇੜ ਭਰਮ ਚੁਕਾਏ ਸੀ ਜੀਓ ਗੁਰ ਭਰਮ ਚੁਕਾਈ ਅਕਾਥ ਕਹਾਈ ਸਚ ਮਹਿ ਸਚ ਸਮਾਨ ਆਪ ਉਪਾਇ ਆਪ ਸਮਾਈ ਹੁਕਮੀ ਹੁਕਮ ਪਛਾਨ ਸਚੀ ਵਡਿਆਈ ਗੁਰ ਤੇ ਪਾਈ ਮਨ ਅੰਤ ਸਖਾਈ ਨਾਨਕ ਸਾਹਿਬ ਅਵਰ ਨੰਦੂਜੇ ਨਾਮ ਤੇਰੇ ਵਡਿਆਈ ਤੋ ਸੱਚ ਸਿਰਜਣਹਾਰ ਅਲਖ ਸਿਰੰਦਿਆ ਜੀਉ ਇਕ ਸਾਹਿਬ ਦੋਏ ਰਾਹ ਬਾਦ ਬਦੰਦਿਆ ਜੀਓ ਦੋਏ ਰਾਹ ਚਲਾਈ ਹੁਕਮ ਸੁਵਾਈ ਜਨਮ ਮੁਵਾ ਸੰਸਾਰਾ ਨਾਮ ਬਿਨਾ ਨਾਹੀ ਕੋ ਬੇਲੀ ਬੇਖਲਾ ਦੀ ਸਿਰ ਭਾਰ ਹੁਕਮੀ ਆਇਆ ਹੁਕਮ ਨਾ ਬੂਝੈ ਹੁਕਮ ਸਵਾਰਣ ਹਾਰਾ ਨਾਨਕ ਸਾਹਿਬ ਸ਼ਬਦ ਸੰਜਾਪੈ ਸੱਚ ਸਿਰਜਣ ਹਾਰਾ ਭਗਤ ਸੁਹ ਹੈ ਦਰਬਾਰ ਸ਼ਬਦ ਸੁਹਾਇ ਜੀਉ ਬੋਲ ਹੈ ਅੰਮ੍ਰਿਤ ਬਾਣ ਰਸਨਰਸਾਇ ਜੀਉ ਰਸਨਰਸਾਈ ਨਾਮ ਤੇਸਾਈ ਗੁਰ ਕੈ ਸ਼ਬਦ ਵਿਗਾਣੇ ਪਾਰਸ ਪਰਸ ਐ ਪਾਰਸ ਹੋਏ ਜਾ ਤੇਰੇ ਮਨ ਭਾਣੇ ਅਮਰ ਆਦ ਪਾਇਆ ਆਪ ਗਵਾਇ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਣ ਦਰ ਸਾਚੈ ਸਾਚੀ ਕੀ ਬਾਪਾਰੀ ਭੁਖ ਪਿਆਸੋ ਆਥ ਕਿਉਂ ਦਰ ਜਾਏ ਸਾ ਜੀਉ ਸਤ ਗੁਰ ਪੂਛੋ ਜਾਏ ਨਾਮ ਧਿਆਏ ਸਾਜੀਓ ਸਚ ਨਾਮ ਧਿਆਈ ਸਚ ਚਵਾਈ ਗੁਰਮੁਖ ਸਾਜਿ ਪਛਾਣਾ ਦਿਨ ਨਾਥ ਦਇਆਲ ਨਿਰੰજન ਆਨੰਦਿਨ ਨਾਮ ਬਖਾਣਾ कार मन मारी नानक नाम मनमारी मीठा महारश मीठ निवारी कारणी कार तुरहो फुरमाय ਆਪ ਮੁਵਾ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਤ੍ਰਿਸ਼ਨਾ ਨਾਮ ਨਿਵਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨ ਸਰੀ ਮਹੱਲਾ ਪਹਿਲਾ ਜੀਵਾ ਤਿਰ ਨਾਏ ਮਨ ਆਨੰਦ ਹੈ ਜੀਓ ਸਾਚੂ ਸਾਚਾ ਨਾਓ ਗੁਣ ਗੋਵਿੰਦ ਹੈ ਜੀਓ